ਜਲੰਧਰ ਵਾਸੀ ਕਰਨ ਪੁਕਾਰ। ਸਾਡਾ ਐਮਪੀ ਬਲਵਿੰਦਰ ਕੁਮਾਰ। ਸਾਡਾ ਐਮਪੀ ਬਲਵਿੰਦਰ ਕੁਮਾਰ। ਐਡਵੋਕੇਟ ਬਲਵਿੰਦਰ ਕੁਮਾਰ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਿੱਤ ਗਿਆ ਵੀ ਜਿੱਤ।
ਜਲੰਧਰ ਲੋਕ ਸਭਾ ਤੋਂ ਅੱਜ ਬਲਵਿੰਦਰ ਕੁਮਾਰ ਨੇ ਇਹ ਨਾਮਜ਼ਦਗੀ ਪੱਤਰ ਭਰੇ ਨੇ ਤੇ ਬਲਵਿੰਦਰ ਜੀ, ਅੱਜ ਨਾਮਜ਼ਦਗੀ ਪੱਤਰ ਭਰਿਆ, ਕਿਹੜਾ ਮੁੱਦਿਆਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਯਾਰ, ਸਾਰੇ ਮੁੱਦੇ ਹੀ ਆ। ਲੋਕਾਂ ਦੀ ਜ਼ਿੰਦਗੀਆਂ ਦੱਸੋ, ਬੰਦੇ ਨੂੰ ਸਿੱਖਿਆ ਚਾਹੀਦੀ ਆ, ਸਿੱਖਿਆ ਹੈ ਨਹੀਂ। ਬੰਦੇ ਨੂੰ ਰੁਜ਼ਗਾਰ ਚਾਹੀਦਾ, ਰੁਜ਼ਗਾਰ ਹੈ ਨਹੀਂ। ਬੰਦਿਆਂ ਨੂੰ ਇਲਾਜ ਸਹੀ ਚਾਹੀਦਾ, ਇਲਾਜ ਦਾ ਪ੍ਰਬੰਧ ਸਹੀ ਨਹੀਂ ਆ। ਬੰਦਿਆਂ ਨੂੰ ਨਿਆਂ ਚਾਹੀਦਾ, ਨਿਆਂ ਨਹੀਂ ਮਿਲਦਾ। ਸਾਫ਼ ਹਵਾ ਪਾਣੀ ਚਾਹੀਦੀ, ਉਹ ਨਹੀਂ ਮਿਲਦਾ। ਇਹ ਸਾਰੇ ਮੁੱਦੇ ਹੀ ਆ।
ਪਿਛਲੀ ਵਾਰ ਤੁਸੀਂ 2 ਲੱਖ ਤੋਂ ਉੱਪਰ ਵੋਟ ਲੈ ਕੇ ਗਏ ਸੀਗੇ, ਇਸ ਵਾਰ ਕਿੱਦਾਂ ਦਾ ਮਾਹੌਲ ਲੱਗਦਾ?
ਇਸ ਵਾਰ ਸਾਨੂੰ ਲੱਗਦਾ ਉਹ ਤੋਂ ਵੀ ਵੱਧ ਦੁੱਗਣਾ ਹੁੰਗਾਰਾ ਸਾਨੂੰ ਮਿਲੂਗਾ, 2 ਦੀ ਬਜਾਏ 4 ਲੱਖ ਲੈ ਕੇ ਜਾਵਾਂਗੇ।
ਪੰਜਾਬ ਦੇ ਸਾਬਕਾ ਸੀਐਮ ਚੰਨੀ ਇੱਥੋਂ ਇਲੈਕਸ਼ਨ ਲੜ ਰਹੇ ਆ, ਟੀਨੂ ਲੜ ਰਿਹਾ, ਰਿੰਕੂ ਜੀ ਲੜ ਰਹੇ ਆ, ਕਿਹਨਾਂ ਨਾਲ ਮੁਕਾਬਲਾ ਮੰਨਦੇ ਆ?
ਦੇਖੋ, ਆਪਾਂ ਜਦੋਂ ਉਹਨਾਂ ਪਾਰਟੀਆਂ ਨੀਤੀਆਂ ਦੇਖੋ, ਚਰਨਜੀਤ ਸਿੰਘ ਚੰਨੀ ਪਿਛਲੀ ਕਾਂਗਰਸ ਸਰਕਾਰ ਸੀ, 17 ਕੈਬਨਿਟ ਮੰਤਰੀ ਸੀਗੇ, ਉੱਚ ਸਿੱਖਿਆ ਮੰਤਰੀ ਸੀ, ਉਦੋਂ ਹੀ ਹਜ਼ਾਰਾਂ ਬੱਚਿਆਂ ਦਾ ਭਵਿੱਖ ਬਰਬਾਦ ਹੋਇਆ, ਸਾਰੇ ਬੱਚਿਆਂ ਨੂੰ ਡਿਗਰੀਆਂ ਨਹੀਂ ਮਿਲੀਆਂ। ਔਰ ਅਸੀਂ ਐਜੀਟੇਸ਼ਨ ਕਰਦੇ ਸੀ, ਇਹ ਸਾਡੇ ਨਾਲ ਸਰਕਾਰ ਵੱਲੋਂ ਆਉਂਦੇ ਹੁੰਦੇ ਸੀ। ਤੇ ਫਿਰ ਤੁਸੀਂ 2017 ਤੋਂ 20 ਦੇ ਅੰਕੜੇ ਆ ਸਰਕਾਰੀ, ਵੀ 2 ਲੱਖ ਬੱਚਾ ਕਾਲਜ ਛੱਡ ਗਿਆ। ਇਸ ਕਰਕੇ ਜਦੋਂ ਲੋਕ ਇਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਦੇ ਕਿਰਦਾਰ ਕੀ ਆ, ਲੋਕਾਂ ਲਈ ਕੁਝ ਕਰ ਨਹੀਂ ਸਕੇ, ਈਵਨ ਲੋਕਾਂ ਦੇ ਖਿਲਾਫ ਕੰਮ ਕੀਤਾ, ਸਿਰਫ ਆਪਣੇ ਲਈ ਸੱਤਾ ਤੇ ਪਾਵਰ ਚਾਹੁੰਦੇ ਆ, ਤੇ ਇਸ ਕਰਕੇ ਰਿਜੈਕਟ ਹੋਣਗੇ।
ਉਹ ਕਹਿੰਦੇ ਅਸੀਂ ਜਿੱਤ ਰਹੇ ਹਾਂ।
ਦੇਖੋ, ਮੈਂ ਤਾਂ ਕਹਿੰਦਾ ਤੁਸੀਂ ਧੰਨ ਬਲ ਨਾਲ ਜਿੱਤਦੇ ਹੀ ਰਹੇ ਆ ਬਈ। ਮੰਨ ਲਓ ਜਦੋਂ ਲੋਕੀ, ਜੇ ਲੋਕਾਂ ਨੂੰ ਅਸਲ ਪਤਾ ਲੱਗੂਗਾ, ਜਿੱਤੇ ਤਾਂ ਪਹਿਲਾਂ ਵੀ ਆ, ਕੀਤਾ ਕੀ ਹੈਗਾ। ਮਸਲਾ ਤਾਂ ਲੋਕਾਂ ਨੂੰ ਇਹ ਸਮਝਣ ਦਾ ਆ ਵੀ ਜਦੋਂ ਅਸੀਂ ਇਹਨਾਂ ਨੂੰ ਪਾਵਰ ਦਿੱਤੀ, ਇਹਨਾਂ ਦੀ ਸੱਤਾ ਵਿੱਚ ਸਾਡੇ ਬੱਚੇ ਰੁਲ ਗਏ। ਤੁਸੀਂ ਦੇਖੋ, ਹਰ ਮਹੀਨੇ ਇੱਥੇ ਪ੍ਰੋਟੈਸਟ ਹੁੰਦੇ ਸੀਗੇ, ਸਾਡੇ ਕੋਲ ਰੁਜ਼ਗਾਰ ਨਹੀਂ ਮਿਲਿਆ, ਇਲਾਜ ਨਹੀਂ ਹੋਇਆ, ਸਾਰੇ ਸਰਕਾਰੀ ਹਸਪਤਾਲ ਖਤਮ ਕੀਤੇ ਗਏ, ਸਕੂਲ ਬੰਦ ਕੀਤੇ ਗਏ ਕਾਂਗਰਸ ਸਰਕਾਰ ਵਿੱਚ। ਤੇ ਫਿਰ ਰੈਲੇਵੈਂਸ ਕੀ ਹੈ ਇਹਨਾਂ ਦੀ ਰਾਜਨੀਤੀ?
ਜਿਹੜੇ ਆਪਣੀਆਂ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਆਪਾਂ ਜਿਹੜਾ ਤੁਹਾਨੂੰ ਲੀਡਰ ਬਣਾਉਂਦਾ, ਜਿਹੜੀ ਪਾਰਟੀ ਤੁਹਾਨੂੰ ਲੈ ਕੇ ਆਉਂਦੀ, ਡਿਵੈਲਪ ਕਰਦੀ, ਉਹਦੇ ਪ੍ਰਤੀ ਤੇ ਵੋਟਰਾਂ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ। ਅਸੀਂ ਤਾਂ ਇਹੀ ਕਹਿ ਸਕਦੇ, ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਆ ਵੀ ਆਪਣੀ ਪਾਰਟੀ ਦੇ ਵਰਕਰਾਂ ਪ੍ਰਤੀ ਇਮਾਨਦਾਰ ਰਹੀਏ।
ਜਲੰਧਰ ਦੇ ਵੋਟਰਾਂ ਨੂੰ ਕੀ ਅਪੀਲ ਕਰੋਗੇ, ਕੀ ਕਾਰਨ ਹੈ ਵੀ ਤੁਹਾਨੂੰ ਲੋਕ ਵੋਟ ਪਾਉਣ?
ਦੇਖੋ, ਜਲੰਧਰ ਨੇ ਸਾਨੂੰ ਹਮੇਸ਼ਾ ਹੀ ਸਤਿਕਾਰ ਦਿੱਤਾ। ਤੁਸੀਂ ਉਹਨਾਂ ਪਾਰਟੀਆਂ ਦੀ ਪੈਸੇ ਤੇ ਨਸ਼ੇ ਦੀ ਵਰਤੋਂ ਨੂੰ ਕੱਢ ਦੋ ਤੇ ਸਾਡੇ ਤੋਂ ਹਰੇ ਹੋ। ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸਾਨੂੰ ਪ੍ਰੋਮਿਸ ਕਰੋ, ਪਬਲਿਕ ਪ੍ਰੋਮਿਸ ਕਰੋ ਵੀ ਲੋਕ ਸਭਾ ਦੇ ਵਿੱਚ ਜਿਹੜੇ ਕਹਿੰਦੇ ਵੀ ਅਸੀਂ ਸਾਡੀਆਂ ਪਾਰਟੀਆਂ ਬਹੁਤ ਵੱਡੀਆਂ ਆ ਜੀ, ਇਹ ਬਹੁਤ ਵੱਡੇ ਬੰਦੇ ਆ, ਉਹਨਾਂ ਨੂੰ ਕਹੋ ਐਲਾਨ ਕਰੋ ਵੀ ਅਸੀਂ ਚੋਣਾਂ ਦੇ ਵਿੱਚ ਨਾ ਪੈਸਾ ਵਰਤਾਂਗੇ, ਨਾ ਅਸੀਂ ਨਸ਼ਾ ਵਰਤਾਂਗੇ, ਤੇ ਸਾਡੇ ਤੋਂ ਜਿੱਤ ਕੇ ਦਿਖਾ ਦੇਣ। ਇਸ ਕਰਕੇ ਉਹ ਵੱਡੇ ਬੁੱਢੇ ਨਹੀਂ ਹੈਗੇ। ਅਸੀਂ ਇਹ ਲੋਕਾਂ ਨੂੰ ਇਹ ਕਹਿੰਦੇ ਆ ਵੀ 2 ਲੱਖ ਸਾਨੂੰ ਵੋਟ ਪਈ ਸੀ, ਉਹ ਵੀ ਜਿੱਤ ਵਾਲੀ ਸੀ। ਇਸ ਕਰਕੇ ਸਾਨੂੰ ਪਹਿਲਾਂ ਵੀ ਬਦਲ ਦੇ ਰੂਪ ਵਿੱਚ ਦੇਖਿਆ ਤੇ ਬਾਕੀ ਪਾਰਟੀਆਂ ਨੂੰ ਮੌਕਾ ਦਿੱਤਾ ਆਪਾਂ। ਇੱਕ ਵਾਰ ਸਾਡੇ ਤੇ ਵਿਸ਼ਵਾਸ ਕਰਕੇ ਦੇਖਣ, ਬਿਨਾਂ ਸੱਤਾ ਤੋਂ ਅਸੀਂ ਲੋਕਾਂ ਦੇ ਮੁੱਦਿਆਂ ਤੇ ਲੜ ਸਕਦੇ ਹਾਂ ਤੇ ਸੱਤਾ ਨਾਲ ਹੋਰ ਵਧੀਆ ਢੰਗ ਨਾਲ ਕੰਮ ਕਰ ਸਕਦੇ ਹਾਂ।